Nawanshahar ਦੇ ਪਿੰਡ nai majara ਵਿਖੇ ਪੈਟਰੋਲ ਪੰਪ ਤੇ ਖੜ੍ਹੀ ਇੱਕ ਵੈਗਨਰ ਕਾਰ ਵਿੱਚੋਂ ਮੋਟਰਸਾਈਕਲ ਤੇ ਆਏ ਚੋਰਾਂ ਵੱਲੋਂ ਕਾਰ ਵਿੱਚ ਲੱਗੀ screen ਚੋਰੀ ਕੀਤੀ ਗਈ। ਚੋਰਾਂ ਦੀ ਇਹ ਕਰਤੂਤ ਪੈਟਰੋਲ ਪੰਪ ਤੇ ਲੱਗੇ cctv ਕੈਮਰਿਆਂ ਵਿੱਚ ਕੈਦ ਹੋ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬਲਰਾਜ ਸਿੰਘ ਪੁੱਤਰ ਸ਼ਾਮ ਲਾਲ ਵਾਸੀ nai majara ਨੇ ਦੱਸਿਆ ਕਿ ਉਹ ਆਪਣੀ car ਪੈਟਰੋਲ ਪੰਪ ਤੇ ਹੀ ਖੜ੍ਹੀ ਕਰਦੇ ਹਨ ਅਤੇ ਦੇਰ ਰਾਤ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਚੋਰਾਂ ਦੇ ਵੱਲੋਂ ਉਹਨਾਂ ਦੀ ਕਾਰ ਵਿੱਚ ਲੱਗੀ screen, ਜਿਸ ਦੀ ਕੀਮਤ ਬਾਈ ਹਜ਼ਾਰ ਰੁਪਏ ਹੈ, ਅਤੇ ਉਹ ਚੋਰੀ ਕਰਕੇ ਲੈ ਗਏ। ਉਹਨਾਂ ਨੇ nawanshahar ਪੁਲਿਸ ਪ੍ਰਸ਼ਾਸਨ ਅੱਗੇ ਅਪੀਲ ਕੀਤੀ ਹੈ ਕਿ ਇਹਨਾਂ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ। PUBLIC SPOT NEWS ਦੇ ਨਾਲ nawanshahar ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਜਾਣੀ ਕਿ ਚੌਂਹਠ ਜੀ ਬੀ screen ਲੱਗੀ ਹੋਈ ਸੀ, ਉਹ ਕੱਢ ਕੇ ਲੈ ਗਏ ਆ ਜੀ।
ਜੀ। ਕਦੋਂ?
ਇਹ ਕੱਲ੍ਹ ਰਾਤੀ ਡੇਢ ਵਜੇ ਤੋਂ, ਜਾਣੀ ਕਿ ਦੋ ਵਜੇ ਯਾਰ ਡੇਢ ਵਜੇ ਤੋਂ ਉੱਪਰ ਦੇ ਵਿੱਚ ਵਿੱਚ ਟਾਈਮ ਦੇ।
ਕਿੰਨੇ ਜਣੇ ਸੀਗੇ?
ਦੋ ਜਣੇ ਸੀ ਮੋਟਰਸਾਈਕਲ 'ਤੇ ਜੀ।
ਕੋਈ C C T V footage ਆਈ ਹੈ ਜੀ?
ਹਾਂਜੀ, ਹੈਗੀ ਹੈ ਜੀ।
ਕੀ ਆਉਂਦਾ ਉਹ 'ਚ, ਕਿੰਨੇ ਜਣੇ ਆਉਂਦੇ ਤੇ ਕਿੰਨੇ ਕੁ ਵਜੇ ਦੀ ਘਟਨਾ ਦੱਸਦੇ ਆ ਜੀ?
ਦੋ ਹੀ ਜਣੇ ਆਉਂਦੇ ਇੱਕ, ਜਾਣੀ ਕਿ ਇੱਕ ਵੱਜ ਕੇ ਪੰਜਾਹ ਕੁ ਮਿੰਟ ਦੀ ਘਟਨਾ ਹੈ ਜੀ। ਦੋ ਜਣੇ ਆਉਂਦੇ ਆ, ਇੱਕ ਜਣਾ ਮੋਟਰਸਾਈਕਲ 'ਤੇ ਰਹਿੰਦਾ, ਇੱਕ ਜਣਾ ਕਾਰ ਦੇ ਕੋਲ ਆਉਂਦਾ।
ਜੀ।
ਹਾਂਜੀ।
ਦੋ ਜਣੇ ਆ ਕੇ ਕਾਂਡ ਕਰਕੇ ਚਲੇ ਜਾਂਦੇ ਆ ਜੀ।
ਹਾਂਜੀ, ਚੱਲੋ।
ਤੇ ਕੋਈ ਸਾਇਰਨ ਵੀ ਵੱਜਦਾ ਸੀਗਾ ਉਹਦੇ ਵਿੱਚ?
ਹਾਂਜੀ, ਸਾਇਰਨ ਵੱਜਦਾ ਸੀ, ਕਿੰਨਾ ਚਿਰ ਵੱਜਦਾ ਰਿਹਾ ਸਾਨੂੰ ਉੱਧਰ ਸੁਣਿਆ ਨਹੀਂ।
ਜੀ।
ਅਤੇ ਜਾਣੀ ਕਿ ਇੱਥੇ ਪੰਪ 'ਤੇ ਮੁਲਾਜ਼ਮ ਸੀਗਾ, ਉਹਨੂੰ ਵੀ ਉਹਨੂੰ ਭੁਲੇਖਾ ਲੱਗ ਗਿਆ ਵੀ ਸ਼ਾਇਦ ਅਸੀਂ ਆਏ ਹਾਂ, ਵੀ ਗੇੜਾ ਗੂੜਾ ਲਾ ਕੇ ਕੋਈ, ਅਤੇ ਉਹ ਵੀ ਵਿਚਾਰਾ ਅੰਦਰ ਹੀ ਸੀਗਾ।
ਹੂੰ ਹੂੰ
ਉਹ ਬਾਅਦ 'ਚ ਨਹੀਂ ਜਾਂ screen ਪੱਟ ਕੇ ਲੈ ਗਏ, ਉਹ ਤਾਂ ਨਿਕਲਿਆ ਬਾਹਰ।
ਕਿੰਨੀ ਕੀਮਤ ਸੀ screen ਦੀ?
ਬਾਈ ਹਜ਼ਾਰ ਰੁਪਈਆ।
ਬਾਈ ਹਜ਼ਾਰ ਰੁਪਏ ਦੀ।
ਹਾਂਜੀ।
ਤੇ ਇਸ ਘਟਨਾ ਬਾਰੇ ਜਾਣਕਾਰੀ ਤੁਸੀਂ ਦੇ ਦਿੱਤੀ ਪੁਲਿਸ ਨੂੰ?
ਹਾਂਜੀ, ਦੇ ਦਿੱਤੀ ਹੈ ਜੀ।
ਕੀ ਕਹਿੰਦੇ ਜੀ ਉਹ?
ਉਹ ਕਹਿੰਦੇ ਜੀ ਦੇਖਦੇ ਹਾਂ, ਕਰਾਂਗੇ ਜੋ ਵੀ ਹੁੰਦਾ। ਪਰ ਮੇਰੀ ਤਾਂ ਮੰਗ ਇਹੀ ਆ ਜੀ, ਜਾਣੀ ਕਿ ਚੋਰਾਂ ਨੂੰ ਨੱਥ ਪਾਈ ਜਾਵੇ।
ਜੀ ਹੁਣ ਮੰਗ ਕੀ ਹੈ ਤੁਹਾਡੀ?
ਜਾਣੀ ਕਿ ਕੋਈ ਹਰੇਕ ਕੋਈ ਭਾਅ ਜੀ ਬਾਹਰ ਹੀ ਗੱਡੀਆਂ ਖੜ੍ਹੀਆਂ ਕਰਦੇ ਆ, ਕਿਸੇ ਕੋਲ ਜਿਹੜਾ ਕੰਮ ਕਰਦਾ ਉਹ ਗੱਡੀਆਂ ਤਾਂ ਬਾਹਰ ਖੜ੍ਹੀਆਂ ਹੀ ਕਰਨਾ।
ਜੀ।
ਹੁਣ ਜੇ ਕਿਸੇ ਕੋਲ ਘਰ ਹੀ ਰਹਿਣ ਜੋਗਾ ਆ ਤਾਂ ਗੱਡੀਆਂ ਤਾਂ ਬਾਹਰ ਹੀ ਖੜ੍ਹੀਆਂ ਕਰਨੀਆਂ ਜੀ।
ਹੂੰ ਠੀਕ।
ਹਾਂਜੀ।